Welcome ਬੇਟਾ to my channel So Easy Math. My dear students, ਤੁਹਾਡਾ ਬੇਟਾ ਫਾਈਨਲ ਬੋਰਡ ਦਾ ਮੈਥਸ ਦਾ ਪ੍ਰਸ਼ਨ ਜਿਹੜਾ ਕੁਐਸਚਨ ਪੇਪਰ ਆਉਣਾ, ਉਹਦਾ ਮਤਲਬ Blue print ਆ ਗਿਆ ਆ, ਠੀਕ ਹੈ, ਅੱਠ ਤੋਂ ਦਸਵੀਂ ਦੋਵਾਂ ਦਾ। ਇਹਦੇ ਵਿੱਚ ਬੇਟਾ ਟੋਟਲ ਜਿਹੜਾ ਲਿਖਤੀ ਪੇਪਰ ਹੋਣਾ ਤੁਹਾਡਾ ਅੱਸੀ ਨੰਬਰ ਦਾ ਹੀ ਹੋਣਾ, ਸੀਸੀ ਤੁਹਾਡੇ ਵੀਹ ਨੰਬਰ ਦੀ ਹੈ ਤੇ ਕੁੱਲ ਅੰਕ ਸੌ ਨੇ। ਇਹ ਥੋੜਾ ਪੈਟਰਨ ਚੇਂਜ ਹੋਇਆ। ਜਿਹੜਾ ਪਾਰਟ ਭਾਗ ਊੜਾ ਆ, ਪਾਰਟ ਏ ਆ, ਅੱਗੇ ਤੀਹ ਕੁਐਸਚਨਸ ਹੁੰਦੇ ਸੀ, ਉਹ 'ਚ ਐਮਸੀਕਿਊ ਹੁੰਦੇ ਸੀ, ਟਰੂ ਫਾਲਸ ਹੁੰਦੇ ਸੀ ਤੇ ਫਿਲਅਪਸ ਹੁੰਦੇ ਸੀ, ਠੀਕ ਹੈ। ਹੁਣ ਬੇਟਾ ਇਹ 'ਚ ਹੁਣ ਤੀਹ ਥਾਂ ਤੇ ਵੀਹ ਕੁਐਸਚਨ ਰਹਿ ਗਏ। ਇਹ ਸਾਰੇ ਐਮਸੀਕਿਊ ਟਾਈਪ ਹੋਣਗੇ ਤੇ ਇੱਕ ਇੱਕ ਨੰਬਰ ਵਾਲੇ ਹੋਣਗੇ। ਐਮਸੀਕਿਊ ਮੀਨਸ ਚਾਰ ਆਪਸ਼ਨ ਤੁਹਾਨੂੰ ਹੋਣਗੇ, ਹਰੇਕ ਕੁਐਸਚਨ ਦੇ ਵਿੱਚ ਇੱਕ ਟਿਕ ਕਰਨੀ ਹੋਊਗੀ, ਠੀਕ ਹੈ। ਜਿਹੜਾ ਭਾਗ ਆੜਾ ਆ, ਦੋ ਤੋਂ ਲੈ ਕੇ ਅੱਠ ਤੱਕ, ਠੀਕ ਹੈ, ਹਰੇਕ ਪ੍ਰਸ਼ਨ ਕਿੰਨੇ ਨੰਬਰ ਦਾ ਹੋਊਗਾ? ਦੋ ਨੰਬਰ ਦਾ। ਜਿਹੜਾ ਭਾਗ ਈੜੀ ਹੋਊਗਾ ਨੌਂ ਤੋਂ ਪੰਦਰਾਂ ਤੱਕ, ਉਹ 'ਚ ਹਰੇਕ ਕੁਐਸਚਨ ਆ ਬੇਟਾ ਉਹ ਚਾਰ ਅੰਕਾਂ ਦਾ ਹੋਊਗਾ, ਠੀਕ ਹੈ। ਤੇ ਇਹਨਾਂ ਪ੍ਰਸ਼ਨਾਂ ਵਿੱਚ ਕਿਸੇ ਵੀ ਤਿੰਨ ਪ੍ਰਸ਼ਨਾਂ ਵਿੱਚ ਅੰਦਰੂਨੀ ਛੋਟ ਹੋਵੇਗੀ ਤੇ ਅੰਦਰੂਨੀ ਛੋਟ ਵਾਲਾ ਇੱਕ ਪ੍ਰਸ਼ਨ ਬੇਟਾ ਬੇਟਾ ਕੇਸ ਸਟੱਡੀ ਨਾਲ ਸੰਬੰਧਿਤ ਹੋਏਗਾ, ਠੀਕ ਹੈ। ਇਹਦੇ ਨਾਲ ਰਿਲੇਟਡ ਮੈਂ ਕੇਸ ਸਟੱਡੀ ਵਾਲੇ ਕੁਐਸਚਨ ਨਾਲ ਰਿਲੇਟਡ ਵੀਡੀਓ ਪਾਈ ਹੋਈ ਹੈ, ਤੁਸੀਂ ਉਹ ਤੋਂ ਦੇਖ ਸਕਦੇ ਹੋ। ਜਿਹੜਾ ਬੇਟਾ ਭਾਗ ਸੱਸਾ ਆ, ਉਹਦੇ ਸੋਲਾਂ ਤੋਂ ਅਠਾਰਾਂ ਤੱਕ ਜਿਹੜੇ ਕੁਐਸਚਨਸ ਹੋਣਗੇ ਉਹ ਛੇ ਨੰਬਰਾਂ ਦੇ ਹੋਣਗੇ। ਉਹ ਸਾਰੇ ਕੁਐਸਚਨਸ ਵਿੱਚ ਅੰਦਰੂਨੀ ਛੋਟ ਹੋਊਗੀ, ਮਤਲਬ ਦੋ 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 ਕੁਐਸਚਨਸ ਹੋਣਗੇ, ਉਹਨਾਂ ਵਿੱਚ ਔਰ ਹੋਊਗੀ, ਫਿਰ ਦੋ ਕੁਐਸਚਨ ਉਹਨਾਂ ਵਿੱਚ ਔਰ ਹੋਊਗੀ। ਸੋਲਾਂ, ਸਤਾਰਾਂ ਤੇ ਅਠਾਰਾਂ, ਤਿੰਨ ਕੁਐਸਚਨਸ ਹੋਣਗੇ, ਠੀਕ ਹੈ। ਤੇ ਹਰੇਕ ਕੁਐਸਚਨ ਦੋ ਦੋ ਕੁਐਸਚਨਸ ਹੋਣਗੇ, ਇੱਕ ਇੱਕ ਤੁਸੀਂ ਕਰਨਾ ਹੋਊਗਾ, ਠੀਕ ਹੈ। ਹੁਣ ਆ ਦੇਖੋ ਇਹ 'ਚ ਕੀ ਹੈ ਬੇਟਾ, ਜਿਹੜਾ ਚੈਪਟਰ ਵਾਸਤਵਿਕ ਸੰਖਿਆਵਾਂ ਵਾਲਾ ਚੈਪਟਰ ਆ, ਰੀਅਲ ਨੰਬਰਸ, ਠੀਕ ਹੈ, ਇਹ 'ਚ ਟੋਟਲ ਤਿੰਨ ਮਾਰਕਸ ਦਾ ਪੇਪਰ ਹੋਏਗਾ, ਠੀਕ ਹੈ। ਦੋ ਅੰਕਾਂ ਵਾਲੇ ਕੁਐਸਚਨਸ ਹੋਣਗੇ ਤੇ ਇੱਕ ਨੰਬਰ ਵਾਲੇ। ਜਿਹੜਾ ਸੈਕਿੰਡ ਚੈਪਟਰ ਬਹੁਪਦ ਪੋਲੀਨੋਮੀਅਲ, ਇਹ 'ਚ ਇੱਕ ਨੰਬਰ ਵਾਲੇ ਕੁਐਸਚਨਸ ਵੀ ਹੋਣੇ ਨੇ ਬੇਟਾ, ਦੋ ਨੰਬਰ ਵਾਲੇ ਵੀ। ਇੱਕ ਹੀ ਕੁਐਸਚਨ ਟੋਟਲ ਤਿੰਨ ਨੰਬਰ ਦਾ ਕੰਮ ਹੋਏਗਾ। ਜਿਹੜਾ ਥਰਡ ਚੈਪਟਰ ਆ ਤੁਹਾਡਾ, ਉਹ 'ਚ ਟੋਟਲ ਅੱਠ ਨੰਬਰ ਦਾ ਕੰਮ ਆਊਗਾ। ਇੱਕ ਕੁਐਸਚਨ ਛੇ ਨੰਬਰ 'ਚ ਆਊਗਾ, ਠੀਕ ਹੈ, ਦੋ ਨੌ ਕੁਐਸਚਨ ਇੱਕ ਨੰਬਰ 'ਚ ਆਉਣਗੇ। ਦੋ ਘਾਤੀ ਸਮੀਕਰਨ ਚੌਥਾ ਚੈਪਟਰ ਜਿਹੜਾ ਤੁਹਾਡਾ, ਠੀਕ ਹੈ ਜੀ, ਉਹਦੇ ਵਿੱਚ ਬੇਟਾ ਛੇ ਨੰਬਰ ਦਾ ਟੋਟਲ ਕੰਮ ਆਊਗਾ, ਇੱਕ ਨੰਬਰ ਵਾਲੇ ਦੋ ਕੁਐਸਚਨਸ ਹੋਣਗੇ ਤੇ ਚਾਰ ਅੰਕਾਂ ਵਾਲਾ ਇੱਕ ਕੁਐਸਚਨ ਹੋਏਗਾ, ਠੀਕ ਹੈ ਜੀ। ਜਿਹੜਾ ਪੰਜਵਾਂ ਚੈਪਟਰ ਆ ਤੁਹਾਡਾ ਏਪੀ ਵਾਲਾ, ਅੰਕਗਣਿਤ ਲੜੀਆਂ, ਟੋਟਲ ਅੱਠ ਨੰਬਰ ਦਾ ਕੰਮ ਆਊਗਾ। ਉਹਦੇ ਵਿੱਚ ਇੱਕ ਇੱਕ ਨੰਬਰ ਵਾਲੇ ਦੋ ਕੁਐਸਚਨਸ ਹੋਣਗੇ, ਦੋ ਅੰਕਾਂ ਵਾਲੇ ਬੇਟਾ ਇੱਕ ਪ੍ਰਸ਼ਨ ਆਏਗਾ, ਚਾਰ ਅੰਕਾਂ ਵਾਲਾ ਇੱਕ ਆਏਗਾ, ਠੀਕ ਹੈ। ਇੱਦਾਂ ਹੀ ਦੇਖੋ ਜਿਹੜਾ ਅੱਗੇ ਹੈਗਾ ਆਪਣੇ ਕੋਲ ਛੇਵਾਂ ਤੇ ਅੱਗੇ ਤ੍ਰਿਭੁਜ, ਟ੍ਰਾਇੰਗਲ ਵਾਲਾ ਚੈਪਟਰ ਬੇਟਾ, ਇੱਕ ਸਰਕਲ ਵਾਲਾ ਚੈਪਟਰ, ਉਹ ਦੋਨਾਂ 'ਚ ਮਿਲ ਕੇ ਬਾਰਾਂ ਨੰਬਰ ਦਾ ਕੁਐਸਚਨ ਆਏਗਾ। ਇਹ 'ਚ ਜਾਂ ਥਿਊਰਮ ਤੇ ਇੱਕ ਵੱਡੇ ਕੁਐਸਚਨ ਦੇ ਚਾਂਸ ਹੁੰਦੇ ਨੇ ਇਹਦੇ ਵਿੱਚ, ਮੋਸਟਲੀ ਥਿਊਰਮ ਹੀ ਜ਼ਿਆਦਾ ਆਉਂਦੀ ਹੈ। ਤੇ ਜੀ ਬੇਟਾ ਇੱਕ ਇੱਕ ਨੰਬਰ ਵਾਲੇ ਦੋ ਕੁਐਸਚਨਸ ਆਉਣਗੇ, ਠੀਕ ਹੈ? ਦੋ ਕੁਐਸਚਨਸ ਆਉਣਗੇ ਤੁਹਾਨੂੰ ਦੋ ਨੰਬਰ ਵਾਲੇ ਤੇ ਇੱਕ ਕੁਐਸਚਨ ਆਊਗਾ ਛੇ ਨੰਬਰ ਵਾਲਾ, ਠੀਕ ਹੈ ਜੀ। ਇੱਦਾਂ ਹੀ ਬੇਟਾ ਜਿਹੜਾ ਅੱਗੇ ਹੈਗਾ ਸੈਵਨ ਚੈਪਟਰ ਜਿਹੜਾ ਤੁਹਾਡਾ, ਉਹਦੇ ਛੇ ਨੰਬਰ ਦਾ ਕੰਮ ਆਊਗਾ। ਨਿਰਦੇਸ਼ਾਂਕ ਜਮਾਇਤੀ ਜਿਹੜਾ ਚੈਪਟਰ ਹੈ ਬੇਟਾ, ਇੱਕ ਇੱਕ ਨੰਬਰ ਵਾਲੇ ਦੋ ਕੁਐਸਚਨਸ ਆਉਣਗੇ, ਚਾਰ ਨੰਬਰ ਵਾਲਾ ਇੱਕ ਕੁਐਸਚਨ ਆਉਣਗੇ। ਅੱਗੇ ਹੈਗਾ ਤਿਕੋਣਮਿਤੀ ਬਾਰੇ ਜਾਣਕਾਰੀ, ਟੋਟਲ ਅੱਠ ਨੰਬਰ ਦਾ ਪੇਪਰ ਹੋਏਗਾ। ਤੇ ਬੇਟਾ ਦੋ ਕੁਐਸਚਨਸ ਨੇ ਇੱਕ ਇੱਕ ਨੰਬਰ ਵਾਲੇ, ਇੱਕ ਕੁਐਸਚਨ ਦੋ ਨੰਬਰ ਵਾਲਾ ਹੋਊਗਾ ਤੇ ਇੱਕ ਕੁਐਸਚਨ ਤੁਹਾਡਾ ਚਾਰ ਨੰਬਰ ਵਾਲਾ ਹੋਏਗਾ। ਇਹ 'ਚ ਤੁਹਾਡੀ ਕੇਸ ਸਟੱਡੀ ਆਊਗੀ, ਠੀਕ ਹੈ? ਐਪਲੀਕੇਸ਼ਨ ਆਫ ਟ੍ਰਿਗਨੋਮੈਟਰੀ, ਤਿਕੋਣਮਿਤੀ ਦੇ ਉਪਯੋਗ ਵਿੱਚ, ਇਹਦੇ ਨਾਲ ਰਿਲੇਟਡ ਮੈਂਨੇ ਵੀਡੀਓ ਪਾਈ ਹੋਈ ਆ। ਤੇ ਚਾਰ ਨੰਬਰ ਦਾ ਕੁਐਸਚਨ ਆਊਗਾ, ਉਹ ਕੇਸ ਸਟੱਡੀ ਵਾਲਾ ਹੋਊਗਾ, ਠੀਕ ਹੈ? ਤੇ ਉਹ ਬੇਟਾ ਇਹ 'ਚ ਦੇਖੋ ਐਮਸੀਕਿਊ ਕੋਈ ਨਹੀਂ ਆਉਣਾ, ਸਿੱਧਾ ਕੇਸ ਸਟੱਡੀ ਰਿਲੇਟਡ ਕੁਐਸਚਨ ਆਊਗਾ ਇੱਕ ਚਾਰ ਨੰਬਰ ਦੇ ਵਿੱਚ। ਅੱਗੇ ਚੱਕਰ ਨਾਲ ਸੰਬੰਧਿਤ ਖੇਤਰਫਲ ਚੈਪਟਰ ਜਿਹੜਾ ਸਰਕਲ ਵਾਲਾ ਬੇਟਾ, ਟੋਟਲ ਪੰਜ ਨੰਬਰ ਦਾ ਕੁਐਸਚਨ ਹੋ, ਪੰਜ ਨੰਬਰ ਦਾ ਪੇਪਰ ਆਏਗਾ। ਇਹਦੇ ਵਿੱਚੋਂ ਇੱਕ ਕੁਐਸਚਨ ਆਊਗਾ ਐਮਸੀਕਿਊ ਟਾਈਪ, ਇੱਕ ਕੁਐਸਚਨ ਆਊਗਾ ਚਾਰ ਮਾਰਕਸ ਦੇ ਵਿੱਚ, ਠੀਕ ਹੈ? ਇੱਕ ਸਤ੍ਹਾ ਦਾ ਖੇਤਰਫਲ ਤੇ ਆਇਤਨ, ਠੀਕ ਹੈ? ਇਹਦੇ ਵਿੱਚ ਵੀ ਬੇਟਾ ਛੇ ਨੰਬਰ ਦਾ ਕੰਮ ਆਊਗਾ ਤੁਹਾਨੂੰ, ਦੋ ਕੁਐਸਚਨ ਇੱਕ ਇੱਕ ਨੰਬਰ ਵਾਲੇ, ਇੱਕ ਕੁਐਸਚਨ ਜਿਹੜਾ ਹੋਊਗਾ ਚਾਰ ਨੰਬਰ ਵਾਲਾ। ਇਹ ਵੀ ਜਿਹੜਾ ਕੇਸ ਸਟੱਡੀ ਨਾਲ ਰਿਲੇਟਡ ਕੁਐਸਚਨ ਹੋਏਗਾ, ਜਿੱਥੇ ਸਟਾਰ ਲੱਗਿਆ ਹੋਇਆ, ਮੀਨਸ ਇਹਨਾਂ ਦੋਨਾਂ ਚੈਪਟਰਸ ਤੁਹਾਡੇ ਕੇਸ ਸਟੱਡੀ ਨਾਲ ਰਿਲੇਟਡ ਕੁਐਸਚਨ ਆਉਣਗੇ। ਅੱਗੇ ਹੈਗਾ ਆਪਣੇ ਕੋਲ ਟਵੈਲਥ, ਠੀਕ ਹੈ, ਅੰਕੜਾ ਵਿਗਿਆਨ। ਇਹਦੇ ਵਿੱਚ ਟੋਟਲ ਸੱਤ ਨੰਬਰ ਦਾ ਕੰਮ ਆਊਗਾ, ਇੱਕ ਕੁਐਸਚਨ ਇੱਕ ਨੰਬਰ 'ਚ ਆਊਗਾ, ਇੱਕ ਕੁਐਸਚਨ ਬੇਟਾ ਛੇ ਨੰਬਰ 'ਚ ਆਊਗਾ। ਅੱਗੇ ਹੈਗਾ ਸੰਭਾਵਨਾ, ਪ੍ਰੋਬੇਬਿਲਿਟੀ, ਚਾਰ ਨੰਬਰ ਦਾ ਕੰਮ ਆਊਗਾ, ਦੋ ਕੁਐਸਚਨ ਇੱਕ ਇੱਕ ਨੰਬਰ ਵਾਲੇ, ਇੱਕ ਕੁਐਸਚਨ ਜਿਹੜਾ ਹੋਊਗਾ ਬੇਟਾ ਦੋ ਅੰਕਾਂ ਵਾਲਾ, ਠੀਕ ਹੈ। ਦੇਖੋ, ਟੋਟਲ ਪੇਪਰ ਤੁਹਾਡਾ ਕਿੰਨਾ ਦਾ ਹੋ ਗਿਆ? ਅੱਸੀ ਦਾ। ਵੀਹ ਕੁਐਸਚਨ ਐਮਸੀਕਿਊ ਟਾਈਪ ਹੋ ਗਏ, ਠੀਕ ਹੈ। ਜਿਹੜਾ ਵੀਹ ਨੰਬਰ ਦਾ ਕੰਮ ਆ ਤੁਹਾਡਾ ਐਮਸੀਕਿਊ ਟਾਈਪ ਹੋ ਗਿਆ ਤੇ ਸੱਤ ਕੁਐਸਚਨ ਨੇ ਜਿਹੜੇ ਤੁਹਾਡੇ, ਉਹ ਕਿਹੜੇ ਹੋਣਗੇ ਬੇਟਾ? ਦੋ ਦੋ ਨੰਬਰ ਵਾਲੇ, ਸੱਤ ਕੁਐਸਚਨ ਚਾਰ ਚਾਰ ਨੰਬਰ ਵਾਲੇ ਤੇ ਤਿੰਨ ਕੁਐਸਚਨ ਤੁਹਾਡੇ ਹੋਣਗੇ ਛੇ ਛੇ ਨੰਬਰ ਵਾਲੇ, ਠੀਕ ਹੈ। ਇਹ ਸਾਰਾ ਤੁਸੀਂ ਸਕਰੀਨਸ਼ਾਟ ਲੈ ਲਓ, this one. Clear ਜੀ? ਹੁਣ ਬੇਟਾ ਆਪਾਂ ਹੱਲ ਕਰਦੇ ਹਾਂ, ਚੈੱਕ ਕਰਦੇ ਹਾਂ ਏਟਥ ਦਾ, ਠੀਕ ਹੈ। ਏਟ ਦੇ ਵਿੱਚ ਵੀ ਇਦਾਂ ਹੀ ਹੈ ਬੇਟਾ।
ਇਹ 'ਚ ਥੋੜ੍ਹਾ ਅੰਦਰ ਪੈਟਰਨ ਚੇਂਜ ਹੋਇਆ, ਮੂਹਰੇ ਦਾ ਸੇਮ ਉਹੀ ਆ। ਜਿਹੜਾ ਭਾਗ ਊੜਾ ਆ 'ਚ ਵੀਹ ਕੁਐਸਚਨਸ ਹੋਣਗੇ ਐਮ ਸੀ ਕਿਊ ਟਾਈਪ, ਇੱਕ ਇੱਕ ਨੰਬਰ ਵਾਲੇ। ਭਾਗ ਅੜ ਦੇ ਵਿੱਚ ਦੋ ਤੋਂ ਲੈ ਕੇ ਅੱਠ ਤੱਕ ਕੁਐਸਚਨ ਦੋ ਨੰਬਰ ਵਾਲੇ ਹੋਣਗੇ। ਭਾਗ ਈੜ ਦੇ ਵਿੱਚ ਨੌ ਤੋਂ ਲੈ ਕੇ ਪੰਦਰਾਂ ਤੱਕ ਜਿਹੜੇ ਕੁਐਸਚਨਸ ਨੇ, ਉਹ ਚਾਰ ਅੰਕਾਂ ਵਾਲੇ ਹੋਣਗੇ। ਇਹ 'ਚ ਤਿੰਨ ਕੁਐਸਚਨ ਨੂੰ ਅੰਦਰੂਨੀ ਛੋਟ ਹੋਏਗੀ। ਅੱਗੇ ਭਾਗ ਸੱਸੇ ਦੇ ਵਿੱਚ ਟੋਟਲ ਤਿੰਨ ਕੁਐਸਚਨਸ ਹੋਣਗੇ ਛੇ ਛੇ ਨੰਬਰ ਵਾਲੇ, ਜਿਵੇਂ ਸਿਕਸਟੀਨਥ, ਸੈਵਨਟੀਨ ਤੇ ਏਟੀਨਥ ਆ। ਇਹ 'ਚ ਦੋ ਕੁਐਸਚਨਸ ਹੋਣਗੇ, ਇਹ 'ਚ ਦੋ ਕੁਐਸਚਨਸ, ਇਹ 'ਚ ਦੋ ਕੁਐਸਚਨਸ। ਉਹਨਾਂ ਦੋ ਕੁਐਸਚਨ ਦੇ ਵਿਚਕਾਰ ਕੀ ਹੋਊਗੀ? ਔਰ ਦੋਵਾਂ 'ਚ ਇੱਕ ਕਰਨਾ ਹੋਊਗਾ। ਇਹ ਵੀ ਦੋਨਾਂ ਵਿੱਚੋਂ ਇੱਕ ਕਰਨਾ ਹੋਊਗਾ, ਦੋਨਾਂ ਵਿੱਚੋਂ ਇੱਕ ਕਰਨਾ ਹੋਊਗਾ। ਠੀਕ ਹੈ ਜੀ। ਇਹ 'ਚ ਦੇਖੋ, ਜਿਹੜਾ ਫਸਟ ਚੈਪਟਰ ਬੇਟਾ ਤੁਹਾਡਾ, ਉਹ 'ਚ ਟੋਟਲ ਚਾਰ ਨੰਬਰ ਦਾ ਜਿਹੜਾ ਆ ਉਹ ਪੇ ਕੁਐਸਚਨ, ਚਾਰ ਨੰਬਰ ਦੇ ਮਤਲਬ ਕਿ ਅੰਕਾਂ ਦਾ ਪੇਪਰ ਆਏਗਾ। ਦੋ ਕੁਐਸਚਨਸ ਹੋਣਗੇ ਇੱਕ ਨੰਬਰ ਵਾਲੇ, ਇੱਕ ਕੁਐਸਚਨ ਦੋ ਨੰਬਰ ਵਾਲਾ। ਇੱਕ ਚੱਲ ਵਾਲੇ ਰੇਖੀ ਸਮੀਕਰਨ, ਜਿਹੜਾ ਸੈਕਿੰਡ ਚੈਪਟਰ ਆ ਤੁਹਾਡਾ, ਟੋਟਲ ਪੰਜ ਨੰਬਰ ਦਾ ਕੰਮ ਆਊਗਾ। ਇੱਕ ਅੰਕ ਵਾਲਾ ਇੱਕ ਕੁਐਸਚਨ ਤੇ ਚਾਰ ਅੰਕਾਂ ਵਾਲਾ ਇੱਕ ਕੁਐਸਚਨ ਆਏਗਾ। ਚਤੁਰਭੁਜਾਵਾਂ ਨੂੰ ਸਮਝਣਾ, ਥਰਡ ਚੈਪਟਰ ਆ ਜਿਹੜਾ, ਠੀਕ ਹੈ, ਉਹ 'ਚ ਦੇਖੋ ਬੇਟਾ, ਟੋਟਲ ਛੇ ਨੰਬਰ ਦਾ ਕੰਮ ਆਊਗਾ। ਦੋ ਕੁਐਸਚਨ ਐਮਸੀਕਿਊ ਟਾਈਪ ਹੋਣਗੇ, ਇੱਕ ਚਾਰ ਨੰਬਰ ਵਾਲਾ। ਅੰਕੜਿਆਂ ਦਾ ਪ੍ਰਬੰਧਨ ਚੈਪਟਰ ਵਿੱਚੋਂ ਟੋਟਲ ਨੌ ਨੰਬਰ ਦਾ ਕੰਮ ਆਊਗਾ। ਇੱਕ ਐਮਸੀਕਿਊ, ਇੱਕ ਕੁਐਸਚਨ ਦੋ ਨੰਬਰ ਵਾਲਾ ਤੇ ਇੱਕ ਕੁਐਸਚਨ ਛੇ ਨੰਬਰ ਵਾਲਾ। ਜਿਹੜਾ ਪੰਜਵਾਂ ਚੈਪਟਰ ਹੈ, ਵਰਗ ਤੇ ਵਰਗਮੂਲ, ਟੋਟਲ ਛੇ ਮਾਰਕਸ ਦਾ ਪੇਪਰ ਆਏਗਾ। ਉਹਦੇ ਵਿੱਚੋਂ ਦੋ ਕੁਐਸਚਨ ਐਮਸੀਕਿਊ ਟਾਈਪ, ਇੱਕ ਕੁਐਸਚਨ ਜਿਹੜਾ ਹੋਊਗਾ ਚਾਰ ਨੰਬਰ ਵਾਲਾ। ਇੱਦਾਂ ਹੀ ਬੇਟਾ ਜਿਹੜਾ ਸਿਕਸ ਚੈਪਟਰ ਆ, ਟੋਟਲ ਤਿੰਨ ਨੰਬਰ ਦਾ ਕੰਮ ਆਏਗਾ, ਇੱਕ ਐਮਸੀਕਿਊ, ਇੱਕ ਦੋ ਨੰਬਰ ਦਾ ਕੁਐਸਚਨ ਆਏਗਾ। ਠੀਕ ਹੈ। ਅੱਗੇ ਜਿਹੜਾ ਸੈਵਨ ਚੈਪਟਰ ਬੇਟਾ, ਇਹ 'ਚ ਦੇਖੋ ਟੋਟਲ ਨੌ ਨੰਬਰ ਦਾ ਕੰਮ ਆਊਗਾ। ਇੱਕ ਕੁਐਸਚਨ ਆਊਗਾ ਐਮਸੀਕਿਊ ਟਾਈਪ, ਇੱਕ ਦੋ ਨੰਬਰ 'ਚ ਆਏਗਾ ਬੇਟਾ, ਇੱਕ ਕੁਐਸਚਨ ਛੇ ਮਾਰਕਸ 'ਚ ਆ ਜਾਏਗਾ। ਜਿਹੜਾ ਅੱਠਵਾਂ ਚੈਪਟਰ ਆ, ਬੀਜ ਗਣਿਤ ਵਿਅੰਜਕ ਤੇ ਤਤਸਮਕ ਵਾਲਾ, ਉਹ 'ਚ ਟੋਟਲ ਅੱਠ ਨੰਬਰ ਦਾ ਪੇਪਰ ਆਊਗਾ। ਦੋ ਐਮਸੀਕਿਊ ਹੋ ਗਏ, ਇੱਕ ਦੋ ਨੰਬਰ ਵਾਲਾ ਕੁਐਸਚਨ ਤੇ ਇੱਕ ਬੇਟਾ ਚਾਰ ਅੰਕਾਂ ਵਾਲਾ। ਜਿਹੜਾ ਖੇਤਰ ਮਿਤੀ ਜਾਂ ਮੈਂਸੂਰੇਸ਼ਨ ਆ, ਟੋਟਲ ਦਸ ਨੰਬਰ ਦਾ ਪੇਪਰ ਆਊਗਾ। ਦੋ ਕੁਐਸਚਨ ਇੱਕ ਮਾਰਕਸ ਤੇ, ਇੱਕ ਕੁਐਸਚਨ ਆਊਗਾ ਬੇਟਾ ਦੋ ਨੰਬਰ 'ਚ, ਇੱਕ ਕੁਐਸਚਨ ਆਊਗਾ ਛੇ ਨੰਬਰ ਦੇ ਵਿੱਚ। ਠੀਕ ਹੈ। ਜਿਹੜਾ ਟੈਂਥ ਚੈਪਟਰ ਆ ਤੁਹਾਡਾ, ਘਾਤ ਅਤੇ ਘਾਤਾਂਕ, ਟੋਟਲ ਚਾਰ ਨੰਬਰ ਦਾ ਪੇਪਰ ਹੋਊਗਾ। ਦੋ ਕੁਐਸਚਨ ਐਮਸੀਕਿਊ ਟਾਈਪ, ਇੱਕ ਕੁਐਸਚਨ ਇੱਕ ਮਾਰਕਸ ਦੇ ਵਿੱਚ, ਦੋ ਮਾਰਕਸ ਦੇ ਵਿੱਚ, ਤਾਂ ਹੀ ਦੋ ਤੇ ਦੋ ਚਾਰ ਹੋਏ, ਇੱਕ ਕੁਐਸਚਨ ਦੋ ਮਾਰਕਸ ਦੇ ਵਿੱਚ। ਇਲੈਵਨ ਚੈਪਟਰ ਪੰਜ ਨੰਬਰ ਦਾ ਪੇਪਰ ਆਊਗਾ ਬੇਟਾ, ਇੱਕ ਐਮਸੀਕਿਊ, ਇੱਕ ਚਾਰ ਮਾਰਕਸ ਦੇ ਵਿੱਚ। ਗੁਣਨ ਖੰਡੀਕਰਨ ਵਾਲਾ ਚੈਪਟਰ ਜਿਹੜਾ, ਟੋਟਲ ਛੇ ਮਾਰਕਸ ਦਾ ਆਏਗਾ ਪੇਪਰ ਬੇਟਾ, ਉਹ 'ਚ ਦੋ ਐਮਸੀਕਿਊ ਹੋਣਗੇ, ਇੱਕ ਕੁਐਸਚਨ ਚਾਰ ਨੰਬਰ ਦੇ ਵਿੱਚ। ਗ੍ਰਾਫਾਂ ਬਾਰੇ ਜਾਣਕਾਰੀ, ਟੋਟਲ ਪੰਜ ਨੰਬਰ ਦਾ ਪੇਪਰ ਹੋਏਗਾ।
ਤੇ ਇੱਕ ਐਮ ਸੀ ਕਿਊ ਹੋਏਗਾ ਬੇਟਾ, ਇੱਕ ਚਾਰ ਨੰਬਰ 'ਚ ਕੁਐਸਚਨ ਆਏਗਾ, ਠੀਕ ਹੈ। ਮੀਨਸ ਟੋਟਲ ਤੁਹਾਡੇ ਅੱਸੀ ਮਾਰਕਸ ਦਾ ਪੇਪਰ ਹੋ ਗਿਆ। ਵੀਹ ਕੁਐਸਚਨ ਐਮ ਸੀ ਕਿਊ ਟਾਈਪ, ਸੱਤ ਕੁਐਸਚਨ ਦੋ ਨੰਬਰ ਵਾਲੇ, ਸੱਤ ਕੁਐਸਚਨ ਚਾਰ ਨੰਬਰ ਵਾਲੇ ਬੇਟਾ, ਤੇ ਤਿੰਨ ਕੁਐਸਚਨ ਛੇ ਨੰਬਰ ਵਾਲੇ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਸ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਛੇ ਨੰਬਰ ਵਾਲੇ ਕੁਐਸਚਨ ਨੇ ਬੇਟਾ, ਤੁਹਾਨੂੰ ਇੱਕ ਤਾਂ ਫੋਰਥ ਚੈਪਟਰ 'ਚ ਆਊਗਾ, ਠੀਕ ਹੈ, ਅੰਕੜਿਆਂ ਦਾ ਪ੍ਰਬੰਧਨ। ਇੱਕ ਤੁਹਾਨੂੰ ਆਊਗਾ ਛੇ ਮਾਰਕਸ ਦਾ ਕੁਐਸਚਨ ਰਾਸ਼ੀਆਂ ਦੀ ਤੁਲਨਾ, ਕੰਪੇਅਰਿੰਗ ਕੁਆਂਟੀਟੀਜ਼। ਇੱਕ ਕੁਐਸਚਨ ਆਊ ਬੇਟਾ ਤੁਹਾਨੂੰ ਖੇਤਰ ਮਿਤੀ ਵਿੱਚੋਂ, ਤੇ ਇਹਨਾਂ 'ਚ ਇੰਟਰਨਲ ਚੁਆਇਸ ਹੋਊਗੀ, ਠੀਕ ਹੈ। ਦਾ ਸਕਰੀਨਸ਼ਾਟ ਲੈ ਲਓ। Thanks ਬੇਟਾ ਫॉर ਵਾਚਿੰਗ this video. ਅੱਛੀ ਲੱਗੀ, ਲਾਈਕ ਜ਼ਰੂਰ ਕਰ ਦੇਣਾ। Thanks ਬੇਟਾ।